ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਮੋਦੀ ਸਰਕਾਰ ਦਾ ਵੱਡਾ ਐਲਾਨ, ਲੜਕੀਆਂ ਲਈ ਦੀਵਾਲੀ ਤੋਹਫਾ ਫ੍ਰੀ ਸਿਲਾਈ ਮਸ਼ੀਨ, ਨਾਲ ਮਿਲੇਗਾ ਪੰਦਰਾਂ ਹਜ਼ਾਰ ਰੁਪਏ ਦਾ ਲਾਭ। ਇਸ ਤਰੀਕੇ ਭਰ ਲਓ ਤੁਸੀਂ ਵੀ ਆਪਣੇ ਲੜਕੀਆਂ ਦੇ ਫਾਰਮ। ਕਿਹਾ ਪੂਰੀ ਅਪਡੇਟ, ਕਿਹੜੀਆਂ-ਕਿਹੜੀਆਂ ਲੜਕੀਆਂ ਨੂੰ ਸਕੀਮ ਦਾ ਲਾਭ ਦਿੱਤਾ ਜਾਵੇਗਾ, ਇਸ ਤੋਂ ਇਲਾਵਾ ਕੌਣ-ਕੌਣ ਫਾਰਮ ਭਰ ਸਕਦਾ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋਂ ਲੈ ਕੇ ਚੱਲਦੇ ਹਾਂ ਅੱਜ ਦੀਆਂ ਖਾਸ ਅਪਡੇਟ ਤੇ ਔਰ ਜਾਣਦੇ ਹਾਂ ਕਿ ਲੜਕੀਆਂ ਦੇ ਲਈ ਜੋ ਨਵੀਂ ਸਕੀਮ ਫ੍ਰੀ ਸਲਾਈ ਮਸ਼ੀਨ ਸ਼ੁਰੂ ਕੀਤੀ ਗਈ ਹੈ, ਇਸ ਦੇ ਵਿੱਚ ਕੀ ਕੀ ਲਾਭ ਦਿੱਤਾ ਜਾਵੇਗਾ ਅਤੇ ਕਿਵੇਂ ਤੁਸੀਂ ਫਾਰਮ ਭਰਨਾ ਹੋਵੇਗਾ। ਤਾਂ ਇਹ ਵੀਡੀਓ ਹਿੰਦੀ ਵਿੱਚ ਥੋੜੀ ਹੋ ਸਕਦੀ ਹੈ। महिलाओं को आत्मनिर्भर और सशक्त बनाने के लिए जो से सरकार ने एक शानदार योजना की शुरुआत की, ਯਾਨੀ ਕਿ ਮਹਿਲਾ ਨੂੰ, ਲੜਕੀਆਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਜੋ ਇਹ ਸਕੀਮ ਹੈ, ਇਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਤੁਸੀਂ ਵੀ ਅਪਲਾਈ ਕਰ ਸਕਦੇ ਹੋ, ਜਿਸ ਦੇ ਨਾਲ ਫ੍ਰੀ ਸਿਲਾਈ ਮਸ਼ੀਨ ਦਿੱਤੀ ਜਾਵੇਗੀ, ਸਾਥ ਯਾਨੀ ਕਿ ਉਸ ਦੇ ਨਾਲ ਪੰਦਰਾਂ ਹਜ਼ਾਰ ਰੁਪਏ ਸੈਂਟਰ ਗਵਰਨਮੈਂਟ ਵੱਲੋਂ ਦਿੱਤਾ ਜਾਵੇਗਾ। ਕਿਹੜੀ ਸਕੀਮ ਹੈ, ਇਸ ਦੇ ਲਈ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਸਕੀਮ ਵਿੱਚ ਅਗਰ ਤੁਸੀਂ ਅਪਲਾਈ ਕਰਦੇ ਹੋ, ਤੁਹਾਡੀ ਇੱਕ ਟ੍ਰੇਨਿੰਗ ਲੱਗੇਗੀ। ਟ੍ਰੇਨਿੰਗ ਤੇ ਤੁਹਾਨੂੰ ਸਟਿਚਿੰਗ ਦਾ ਵੱਲ ਸਿਖਾਇਆ ਜਾਵੇਗਾ, ਨਾਲ ਤੁਹਾਨੂੰ ਪ੍ਰਤੀ ਡੇ ਪੰਜ ਸੌ ਰੁਪਏ ਸਹਾਇਤਾ ਰਾਸ਼ੀ ਵੀ ਸਰਕਾਰ ਵੱਲੋਂ ਦਿੱਤੀ ਜਾਵੇਗੀ। ਯਾਨੀ ਕਿ ਤੁਹਾਡੀ ਪੰਦਰਾਂ ਦਿਨ ਦੀ ਅਗਰ ਟ੍ਰੇਨਿੰਗ ਲੱਗਦੀ ਹੈ ਤਾਂ ਪੰਦਰਾਂ ਦਿਨ ਦੇ ਵਿੱਚ ਤੁਹਾਨੂੰ ਪਝੱਤਰ ਸੌ ਰੁਪਏ ਸਰਕਾਰ ਵੱਲੋਂ ਦਿੱਤਾ ਜਾਵੇਗਾ, ਨਾਲ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਦੀ ਕੈਸ਼ ਤੁਹਾਡੇ ਖਾਤੇ ਵਿੱਚ ਜਮ੍ਹਾਂ ਕਰਵਾਈ ਜਾਵੇਗੀ। ਤਾਂ ਇਸ ਦੇ ਵਿੱਚ ਕੌਣ-ਕੌਣ ਲਾਭ ਲੈ ਸਕਦਾ ਹੈ? ਜਿਹੜੀਆਂ ਵੀ ਲੜਕੀਆਂ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਸੱਠ ਸਾਲ ਵਿੱਚ ਔਰਤਾਂ ਹਨ, ਸਾਰੀਆਂ ਹੀ ਔਰਤਾਂ ਇਸ ਫਾਰਮ ਦੇ ਲਈ ਅਪਲਾਈ ਕਰ ਸਕਦੇ ਨੇ। ਤੁਹਾਡੇ ਕੋਲ ਦਸਵੀਂ ਕਲਾਸ ਲਾਜ਼ਮੀ ਹੋਣੀ ਚਾਹੀਦੀ ਹੈ, ਕਿਉਂਕਿ ਅਗਰ ਤੁਹਾਡੇ ਕੋਲ ਦਸਵੀਂ ਕੀਤੀ ਹੋਈ ਹੈ ਤਾਂ ਤੁਹਾਨੂੰ ਜੋ ਵੀ ਟ੍ਰੇਨਿੰਗ ਦਿੱਤੀ ਜਾਵੇਗੀ ਉਸ ਨੂੰ ਤੁਸੀਂ ਆਸਾਨੀ ਦੇ ਨਾਲ ਨੋਟ ਵੀ ਕਰੋਗੇ, ਪਲੱਸ ਉਸ ਨੂੰ ਇੱਕ ਵਧੀਆ ਤਰੀਕੇ ਨਾਲ ਸਮਝ ਸਕਦੇ ਹੋ। ਇਸ ਦੀ ਟ੍ਰੇਨਿੰਗ ਤੁਹਾਡੇ ਬਲਾਕ ਦੇ ਆਫਿਸ ਦੇ ਵਿੱਚ ਲਗਾਈ ਜਾ ਸਕਦੀ ਹੈ। ਅਗਰ ਤੁਹਾਡੇ ਨਜ਼ਦੀਕੀ ਪਿੰਡਾਂ ਦੇ ਵਿੱਚ ਕਾਫੀ ਲੜਕੀਆਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਤੁਹਾਨੂੰ ਸਰਕਾਰੀ ਮੁਲਾਜ਼ਮ ਜੋ ਇੱਕ ਲੇਡੀਜ਼ ਹੋਣਗੀਆਂ, ਉਹ ਆ ਕੇ ਤੁਹਾਨੂੰ ਖੁਦ ਵੀ ਸਿਖਾ ਸਕਦੀਆਂ ਨੇ। ਤਾਂ ਇਹ ਤੁਹਾਡੇ ਏਰੀਆ ਦੇ ਉੱਪਰ ਡਿਪੈਂਡ ਕਰਦਾ, ਤੁਹਾਡਾ ਏਰੀਆ ਕਿਹੜੇ ਇਲਾਕੇ ਵਿੱਚ ਆਉਂਦਾ। ਉਸ ਤੋਂ ਬਾਅਦ ਇਸ ਫਾਰਮ ਨੂੰ ਭਰਨ ਲਈ ਤੁਹਾਡੇ ਕੋਲ Aadhaar card, bank passbook, PAN card ਅਤੇ ਤੁਹਾਡਾ ਰਾਸ਼ਨ ਕਾਰਡ, ਇਹ ਡਾਕੂਮੈਂਟ, ਚਾਰ ਡਾਕੂਮੈਂਟ ਜੋ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਤੁਹਾਡੀ ਪਰਿਵਾਰਕ ਮੈਂਬਰ ਸਾਲਾਨਾ ਆਮਦਨ ਡੇਢ ਲੱਖ ਰੁਪਏ ਤੋਂ ਘੱਟ ਹੋਣੀ ਚਾਹੀਦੀ ਹੈ। ਸਿਰਫ ਉਹਨਾਂ ਲੜਕੀਆਂ ਨੂੰ ਇਸ ਸਕੀਮ ਦੇ ਵਿੱਚ ਲਾਭ ਦਿੱਤਾ ਜਾਏਗਾ। ਤਾਂ ਦੁਬਾਰਾ ਤੋਂ ਡਾਕੂਮੈਂਟ ਦੇਖ ਸਕਦੇ ਹੋ: ਆਧਾਰ ਕਾਰਡ, ਨਿਵਾਸ ਪੱਤਰ, ਆਯੂ ਪ੍ਰਮਾਣ ਪੱਤਰ, ਬੈਂਕ ਖਾਤਾ, ਪਾਸਪੋਰਟ ਸਾਈਜ਼ ਫੋਟੋ, ਜਾਤੀ ਪ੍ਰਮਾਣ ਪੱਤਰ, ਮੋਬਾਈਲ ਨੰਬਰ, ਆਯੂ ਪ੍ਰਮਾਣ ਪੱਤਰ ਦੁਬਾਰਾ ਤੋਂ ਆ ਗਿਆ, ਔਰ ਅਗਰ ਕੋਈ ਲੇਡੀਜ਼ ਵਿਧਵਾ ਹੈ ਜਾਂ ਦਿਵਿਆਂਗ ਹੈ ਤਾਂ ਉਹਨਾਂ ਦਾ ਸਰਟੀਫਿਕੇਟ ਵੀ ਮੰਗਿਆ ਗਿਆ। ਇਸ ਦੇ ਲਈ ਫ੍ਰੀ ਸਲਾਈ ਮਸ਼ੀਨ ਯੋਜਨਾ ਤੇ ਅਫੀਸ਼ੀਅਲ ਵੈਬਸਾਈਟ ਹੈ ਜਿਹੜੀ ਇਹਨਾਂ ਦੀ, ਇਸ ਦੇ ਉੱਪਰ ਤੁਸੀਂ ਕਲਿੱਕ ਕਰਕੇ ਆਪਣੇ ਫਾਰਮ ਨੂੰ ਆਨਲਾਈਨ ਅਪਲਾਈ ਕਰ ਸਕਦੇ ਹੋ। ਇਸ ਦੇ ਵਿੱਚ ਪੂਰੇ ਭਾਰਤ ਦੇ ਲੜਕੀਆਂ ਇਸ ਸਕੀਮ ਦਾ ਲਾਭ ਲੈ ਸਕਦੀਆਂ ਨੇ। ਅਗਰ ਤੁਸੀਂ ਕਿਸੇ ਵੀ ਸਟੇਟ ਵਿੱਚ ਰਹਿ ਰਹੇ ਹੋ ਤਾਂ ਤੁਸੀਂ ਇਸ ਫਾਰਮ ਨੂੰ ਜ਼ਰੂਰ ਅਪਲਾਈ ਕਰੋ ਅਤੇ ਇਸ ਦਾ ਲਾਭ ਲਓ, ਕਿਉਂਕਿ ਇਹ ਸਕੀਮਾਂ ਬਹੁਤ ਘੱਟ ਆਉਂਦੀਆਂ ਨੇ। ਔਰ ਇਸ ਸਕੀਮ ਨੂੰ ਅਗਰ ਤੁਸੀਂ ਫਿਲ ਕਰਨਾ ਤਾਂ ਤੁਸੀਂ ਨਜ਼ਦੀਕੀ C S C common service centre ਤੇ ਜਾ ਕੇ ਵੀ ਆਪਣਾ ਫਾਰਮ ਫਿਲ ਕਰਵਾ ਸਕਦੇ ਹੋ। ਤਾਂ ਇਹ ਸੀ ਲੜਕਿਆਂ ਦੀ ਇੱਕ ਖਾਸ ਨਿਊਜ਼, ਖਾਸ ਅਪਡੇਟ। ਅਗਰ ਤੁਸੀਂ ਵੀ ਸਕੀਮ ਦਾ ਲਾਭ ਲੈਣਾ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਨੈਕਸਟ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਇਸ ਸਕੀਮ ਦੇ ਵਿੱਚ ਅਪਲਾਈ ਕਰਨ ਦੇ ਲਈ ਕਿਸ ਤਰੀਕੇ ਤੁਸੀਂ ਅਪਲਾਈ ਕਰਨਾ ਹੈ ਅਤੇ ਕਦੋਂ ਤੱਕ ਇਸ ਸਕੀਮ ਦਾ ਤੁਹਾਨੂੰ ਲਾਭ ਦਿੱਤਾ ਜਾਵੇਗਾ। ਧੰਨਵਾਦ।